ਇਸ ਮਨੁੱਖ ਦੇ ਲਈ ਬਹੁਤ ਔਖਾ ਹੈ। ਸਰੀਰਕ ਤਾਕਤ ਰੱਖਣ ਵਾਲੇ ਵੀ ਮਾਨਸਿਕ ਤੌਰ ਤੇ ਗੁਲਾਮ, ਕਾਮ ਦੇ ਗੁਲਾਮ ਵੇਖੇ ਜਾ ਸਕਦੇ ਹਨ। ਅਨੇਕਾਂ ਚਲਾਕੀਆਂ ਚਤੁਰਾਈਆਂ ਦੇ ਮਾਲਕ ਵੀ ਉਹ ਮਾਨਸਿਕ ਤੌਰ ਤੇ ਲੋਭ ਦੇ ਗੁਲਾਮ ਵੇਖੇ ਜਾ ਸਕਦੇ ਨੇ। ਸਰੀਰਕ ਸੁਹੱਪਣ ਦੇ ਮਾਲਕ ਵੀ ਅੰਦਰੂਨੀ ਤੌਰ ਤੇ ਕ੍ਰੋਧ ਔਰ ਕਾਮ ਕ੍ਰੋਧ, ਲੋਭ, ਮੋਹ, ਅਹੰਕਾਰ ਦੇ ਗੁਲਾਮ ਵੇਖੇ ਜਾ ਸਕਦੇ ਨੇ। ਤਾਂ ਭਗਤ ਨਾਮਦੇਵ ਜੀ ਨੇ ਇੱਥੇ ਜ਼ਿਕਰ ਕੀਤਾ, ਕੈਸੇ ਮਨ ਤਰੇਗਾ ਰੇ, ਹੇ ਮਨ ਤੂੰ ਕਿਵੇਂ ਤਰੇਗਾ? ਕਿਉਂਕਿ ਜਿੱਥੋਂ ਮਨ ਨੇ ਤਰਨਾ ਆ ਉਹ ਇੱਕ ਤਾਂ ਸਮੁੰਦਰ ਹੈ, ਸੰਸਾਰ ਸਾਗਰ। ਜਿਸ ਸੰਸਾਰ ਤੋਂ ਮਨ ਨੇ ਤਰਨਾ ਆ ਉਹਦੇ ਲਈ ਪ੍ਰਤੀਕ ਵਰਤਿਆ ਸਾਗਰ। ਹੁਣ ਸਾਗਰ ਕਿੰਨਾ ਵਿਸ਼ਾਲ ਹੁੰਦਾ ਹੈ। ਜਿੱਥੋਂ ਮਨ ਨੇ ਤਰਨਾ ਹੈ ਉਹ ਸੰਸਾਰ ਸਾਗਰ ਹੈ। ਤੇ ਫਿਰ ਬਿਖੈ ਕੋ ਬਨਾ, ਇਸ ਸੰਸਾਰ ਰੂਪੀ ਸਾਗਰ ਦੇ ਵਿੱਚ ਸਾਗਰ ਸ਼ਾਂਤ ਹੋਏ ਤੇ ਫਿਰ ਵੀ ਕਿਤੇ ਨਾ ਕਿਤੇ ਕੋਈ ਤੈਰਾਕ ਉਸ ਸਾਗਰ ਦੇ ਵਿੱਚ, ਸਮੁੰਦਰ ਦੇ ਵਿੱਚ ਆਸਾਨੀ ਨਾਲ ਤੈਰਾਕੀ ਕਰ ਲੈਂਦਾ ਹੈ। ਪਰ ਜਦੋਂ ਸਾਗਰ ਦੇ ਵਿੱਚ ਉੱਚੀਆਂ ਉੱਚੀਆਂ ਲਹਿਰਾਂ ਉੱਠ ਰਹੀਆਂ ਹੋਣ, ਉਦੋਂ ਫਿਰ ਤੈਰਾਕੀ ਦੇ ਵਿੱਚ ਮੁਹਾਰਤ ਰੱਖਣ ਵਾਲਿਆਂ ਲਈ ਵੀ ਤਰਨਾ ਔਖਾ ਹੋ ਜਾਂਦਾ ਹੈ। ਭਗਤ ਨਾਮਦੇਵ ਜੀ ਇਸੇ ਕਰਕੇ ਕਹਿੰਦੇ, ਸੰਸਾਰ ਸਾਗਰ ਬਿਖੈ ਕੋ ਬਨਾ, ਹੇ ਮਨ ਤੂੰ ਕਿਵੇਂ ਤਰੇਗਾ? ਕਿਉਂਕਿ ਜਿਸ ਸੰਸਾਰ ਨੂੰ ਤੂੰ ਤਰਨਾ ਉਹ ਸਾਗਰ ਨਿਆਈ ਬੜਾ ਵਿਸ਼ਾਲ ਹੈ, ਤੇ ਫਿਰ ਉਹ ਸ਼ਾਂਤ ਨਹੀਂ, ਉਹ ਸਾਗਰ ਨਿਆਈ ਉਹਦੇ ਚ ਬੜੀਆਂ ਉੱਚੀਆਂ ਉੱਚੀਆਂ ਲਹਿਰਾਂ ਉੱਠ ਰਹੀਆਂ ਨੇ। ਬਿਖੈ ਕੋ ਬਨਾ, ਉਹਦੇ ਅੰਦਰ ਪਾਣੀ ਜਿਹੜਾ ਆ ਉਹ ਵਿਸ਼ੇ ਵਿਕਾਰਾਂ ਦਾ ਪਾਣੀ, ਵਿਸ਼ੇ ਵਿਕਾਰਾਂ ਦੇ ਪਾਣੀ ਨਾਲ ਉਹ ਸਾਗਰ ਭਰਿਆ ਪਿਆ। ਤਾਂ ਕਰਕੇ ਭਗਤ ਨਾਮਦੇਵ ਜੀ ਕਹਿੰਦੇ, ਹੇ ਮਨ ਤੂੰ ਤਰੇਗਾ ਕਿਵੇਂ? ਭਾਵ ਇਸ ਮਨ ਲਈ ਤਰਨਾ ਔਖਾ ਹੈ। ਤਾਂ ਹੀ ਕਿਸੇ ਅਦੀਬ ਨੇ ਕਿਹਾ, ਔਰ ਭਗਤ ਕਬੀਰ ਸਾਹਿਬ ਜੀ ਦੇ ਤਾਂ ਹੀ ਆਪਾਂ ਪਾਵਨ ਬਚਨ ਪੜ੍ਹਦੇ ਹਾਂ ਵੀ ਜਦ ਤਾਈਂ ਮਨੁੱਖੀ ਸਰੀਰ ਅੰਦਰ ਅੰਤਮ ਸਵਾਸ ਹੈ, ਤਦ ਤਾਈਂ ਇਸ ਮਨੁੱਖ ਨੂੰ ਸੰਭਲ ਕੇ ਚੱਲਣ ਦੀ ਜ਼ਰੂਰਤ ਹੈ। ਤਾਂ ਹੀ ਭਗਤ ਜੀ ਕਹਿੰਦੇ, ਕਬੀਰ ਗਰਬ ਨਾ ਕੀਜੀਐ ਰੰਕ ਨਾ ਹਸੀਐ ਕੋਏ, ਅਜੈ ਸੁਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਤਾਂ ਭਗਤ ਜੀ ਕਹਿੰਦੇ ਵੀ ਤੂੰ ਆਪਣੇ ਮਨ ਅੰਦਰ ਅਹੰਕਾਰ ਨਾ ਕਰ, ਅਹੰਕਾਰ ਦੇ ਨਸ਼ੇ ਦੇ ਵਿੱਚ ਇੰਨਾ ਮਖਮੂਰ ਨਾ ਹੋ ਕਿ ਤੂੰ ਕਿਸੇ ਗਰੀਬ ਦਾ, ਕਿਸੇ ਲਾਚਾਰ, ਕਿਸੇ ਬੇਬਸ ਦਾ ਆਪਣੀ ਜ਼ੁਬਾਨ ਤੋਂ ਮਜ਼ਾਕ ਉਡਾਵੇਂ, ਕਿਸੇ ਬੇਬਸ, ਕਿਸੇ ਲਾਚਾਰ ਨੂੰ ਮਜ਼ਾਕ ਦਾ ਪਾਤਰ ਬਣਾਵੇਂ, ਇੰਨਾ ਅਹੰਕਾਰੀ ਨਾ ਬਣ। ਕਿਉਂਕਿ ਅਜੇ ਸੁਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ, ਅਜੇ ਤੇਰੀ ਨਾ ਨਾਵ ਬੰਨੇ ਨਹੀਂ ਲੱਗੀ, ਅਜੇ ਤੇਰੀ ਨਾਵ ਸਮੁੰਦਰ ਦੇ ਵਿੱਚ ਹੈ, ਅਜੇ ਤੂੰ ਜੀਵਨ ਜੀ ਰਿਹਾ ਹੈ ਤੇ ਚਲਦੀ ਹੋਈ ਇਸ ਜ਼ਿੰਦਗੀ ਦੇ ਵਿੱਚ ਥਿੜਕਣ ਲੱਗਿਆਂ ਕੋਈ ਪਤਾ ਨਹੀਂ ਲੱਗਦਾ ਕਦੋਂ ਵੱਡੇ ਵੱਡੇ ਸਿਆਣੇ ਮਨੁੱਖਾਂ ਦਾ ਕਦਮ ਥਿੜਕ ਜਾਂਦਾ ਆ, ਸਿਆਣੇ ਤੋਂ ਸਿਆਣੇ ਮਨੁੱਖ ਕਦੋਂ ਵਿਕਾਰਾਂ ਦੀ ਦਲਦਲ ਦੇ ਵਿੱਚ ਡਿੱਗ ਜਾਂਦੇ ਨੇ। ਇਸੇ ਕਰਕੇ ਕਿਸੇ ਅਦੀਬ ਨੇ ਬਾਕਮਾਲ ਬਚਨ ਲਿਖੇ, ਉਹ ਕਹਿੰਦੇ ਕਦਮ ਇਨਸਾਨ ਕਾ ਰਾਹੇ ਜ਼ਿੰਦਗੀ ਮੇਂ ਥਰਰਾ ਹੀ ਜਾਤਾ ਹੈ, ਚਲੇ ਕੋਈ ਕਿਤਨਾ ਵੀ ਬਚ ਕੇ ਮਗਰ ਠੋਕਰ ਖਾ ਹੀ ਜਾਤਾ ਹੈ। ਨਜ਼ਰ ਕਿਤਨੀ ਵੀ ਹੋ ਬੇਸ਼ੱਕ ਹਕਾਕੀ ਆਸ਼ਨਾ, ਫਿਰ ਵੀ ਹਜੂਮੇ ਕਸ਼ਮਕਸ਼ ਮੇਂ ਆਦਮੀ ਘਬਰਾ ਹੀ ਜਾਤਾ ਹੈ। ਇਹ ਬੰਦਾ ਆਪਣੇ ਆਪ ਨੂੰ ਭਾਵੇਂ ਜਿੰਨਾ ਮਰਜ਼ੀ ਆਪਣੇ ਦਾਮਨ ਨੂੰ ਬਚਾ ਕੇ ਚੱਲੇ, ਮਨੁੱਖ ਭਾਵੇਂ ਜਿੰਨਾ ਮਰਜ਼ੀ ਆਪਣੇ ਆਪ ਨੂੰ ਸੰਭਲ ਕੇ ਆਪਣੀ ਜ਼ਿੰਦਗੀ ਦੇ ਵਿੱਚ ਚੱਲੇ, ਪਰ ਕਿਤੇ ਨਾ ਕਿਤੇ ਇਸ ਮਨੁੱਖ ਦਾ ਜਿਹੜਾ ਜੀਵਨ ਹੈ, ਕਿਤੇ ਨਾ ਕਿਤੇ ਜ਼ਿੰਦਗੀ ਦੇ ਵਿੱਚ ਐਸਾ ਪਲ ਆ ਹੀ ਜਾਂਦਾ ਹੈ ਜਦੋਂ ਆ ਮਨੁੱਖ ਵੀ ਠੋਕਰ ਖਾ ਜਾਂਦਾ ਹੈ, ਜਦੋਂ ਸਿਆਣੇ ਤੋਂ ਸਿਆਣਾ ਮਨੁੱਖ ਵੀ ਵਿਕਾਰਾਂ ਦੀ ਦਲਦਲ ਦੇ ਵਿੱਚ ਡਿੱਗ ਪੈਂਦਾ ਆ। ਇਸੇ ਕਰਕੇ ਭਗਤ ਜੀ ਕਹਿੰਦੇ ਕੈਸੇ ਮਨ ਤਰੇਗਾ ਰੇ ਸੰਸਾਰ ਸਾਗਰ ਬਿਖੈ ਕੋ ਬਨਾ, ਹੇ ਮਨ ਤੂੰ ਕਿਵੇਂ ਤਰੇਗਾ? ਕਿਉਂਕਿ ਇਸ ਸੰਸਾਰ ਤੇ ਇੱਥੇ ਪਾਵਨ ਬਾਣੀ ਨੇ ਇਹ ਵੀ ਨਿਰਣਾ ਦਿੱਤਾ ਵੀ ਸੰਸਾਰ ਰੂਪੀ ਸਾਗਰ ਨੂੰ ਤਰਨਾ ਆ। ਇੱਥੇ ਉਹ ਵਿਚਾਰਧਾਰਾ ਨਹੀਂ ਵੀ ਮੌਤ ਤੋਂ ਬਾਅਦ ਕਿਤੇ ਕੋਈ ਨਦੀ ਹੈ, ਉਹਦੇ ਤੋਂ ਪਾਰ ਹੋਵਾਂਗੇ ਤਾਂ ਮੁਕਤ ਕਹਿਲਾਵਾਂਗੇ, ਬਲਕਿ gurbani ਨੇ ਨਿਰਣਾ ਦਿੱਤਾ ਆ, ਇੱਥੇ ਜਿਉਂਦੇ ਜੀ ਮੁਕਤੀ ਦੀ ਗੱਲ ਅੰਮ੍ਰਿਤਮਈ ਪਾਵਨ gurbani ਨੇ ਕੀਤੀ ਹੈ। ਮਾਨਸਿਕ ਤੌਰ ਤੇ ਆਪਣੇ ਵਿਕਾਰਾਂ ਨੂੰ ਆਪਣੇ ਕਾਬੂ ਦੇ ਵਿੱਚ ਰੱਖਣਾ, ਮਾਨਸਿਕ ਤੌਰ ਤੇ ਜਦੋਂ ਬੰਦਾ ਕਾਮ ਨੂੰ ਕੇਵਲ ਤੇ ਕੇਵਲ ਉਤਪਤੀ ਦਾ ਕਾਰਨ ਸਮਝੇ, ਜਦੋਂ ਲੋਭ ਨੂੰ ਆਪਣੀ ਲੋੜ ਆਪਣੀ ਜ਼ਰੂਰਤ ਤੱਕ ਹੀ ਮਹਦੂਦ ਰੱਖੇ ਬੰਦਾ, ਜਦੋਂ ਮੋਹ ਉਹ ਪਿਆਰ ਦੇ ਵਿੱਚ ਬਦਲ ਜਾਏ, ਜਦੋਂ ਇਸ ਮਨੁੱਖ ਦਾ ਅਹੰਕਾਰ ਗੈਰਤ ਦੇ ਵਿੱਚ ਤੇ ਕ੍ਰੋਧ ਨੂੰ ਮਨੁੱਖ ਵੀਰ ਰਸ ਦੇ ਵਿੱਚ ਬਦਲ ਲਏ, ਉਦੋਂ ਬੰਦਾ ਜਿਉਂਦੇ ਜੀ ਮੁਕਤ ਹੋ ਜਾਂਦਾ ਹੈ। ਉਦੋਂ ਮਾਨਸਿਕ ਤੌਰ ਤੇ ਬੰਦਾ ਤਰ ਗਿਆ, ਮਨੁੱਖ ਨੇ ਸੰਸਾਰ ਰੂਪੀ ਸਮੁੰਦਰ ਤੋਂ ਮਨੁੱਖ ਪਾਰ ਹੋ ਗਿਆ। ਪਰ ਜੇ ਬੰਦੇ ਦਾ ਕਾਮ ਆਪਣੇ ਵੱਸ ਨਹੀਂ, ਜੇ ਮਨੁੱਖ ਦਾ ਕ੍ਰੋਧ ਆਪਣੇ ਵੱਸ ਨਹੀਂ, ਜੇ ਬੰਦੇ ਦਾ ਲੋਭ ਉਹਦੇ ਤੇ ਕਿਸੇ ਤਰ੍ਹਾਂ ਦਾ ਕੋਈ ਨਿਯੰਤਰਣ ਨਹੀਂ, ਜੇ ਬੰਦਾ ਪਲ ਪਲ ਅਹੰਕਾਰੀ ਹੋ ਫਿਰਦਾ, ਨਿੱਕਾ ਜਿਹਾ ਅਹੁਦਾ ਮਿਲ ਜਾਏ ਤੇ ਮਨੁੱਖ ਅਹੰਕਾਰ ਦੇ ਸੱਤਵੇਂ ਆਸਮਾਨ ਤੇ ਚੜ੍ਹ ਜਾਂਦਾ ਹੈ। ਇਹਦਾ ਮਤਲਬ ਉਹ ਬੰਦਾ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਗੋਤੇ ਖਾ ਰਿਹਾ ਹੈ, ਉਹ ਬੰਦਾ ਡੁੱਬਿਆ ਹੋਇਆ ਆ ਸੰਸਾਰ ਰੂਪੀ ਸਮੁੰਦਰ ਦੇ ਵਿੱਚ। ਇਹੀ ਤਰਨਾ ਹੈ। ਜਦੋਂ ਮਾਨਸਿਕ ਸੰਤੁਲਨ ਬਰਕਰਾਰ ਰਹੇ, ਬਹਿਰੂਨੀ ਹਾਲਤਾਂ ਦਾ ਹਾਲਾਤਾਂ ਦਾ ਮਾਨਸਿਕ ਸੰਤੁਲਨ ਉੱਤੇ ਕਿਸੇ ਤਰੀਕੇ ਵੀ ਕੋਈ ਅਸਰ ਨਾ ਪਏ, ਮਾਨਸਿਕ ਜਿਹੜੀ ਸਥਿਤੀ ਆ ਉਹ ਇੱਕੋ ਜਿਹੀ ਰਹੇ। ਜਿਹਨੂੰ ਭਗਤ ਰਵਿਦਾਸ ਜੀ ਨੇ ਕਿਹਾ ਵੀ ਮਾਨਸਿਕ ਤੌਰ ਤੇ ਬੰਦਾ ਇੱਕੋ ਜਿਹਾ ਨਹੀਂ ਰਹਿੰਦਾ। ਇਹੀ ਕਾਰਨ ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਜਦੋਂ ਕੁਝ ਪਾ ਲੈਂਦਾ ਤੇ ਅਹੰਕਾਰ ਕਰਦਾ, ਜਦੋਂ ਕੁਝ ਖੁੱਸ ਜਾਂਦਾ ਹੈ ਤੇ ਢਹਿੰਦੀ ਕਲਾ ਦੇ ਵਿੱਚ ਚਲਾ ਜਾਂਦਾ ਹੈ। ਪਾ ਲੈਂਦਾ ਤੇ ਫਿਰ ਖੁਸ਼ੀਆਂ ਇੰਨੀਆਂ ਮਨਾਉਂਦਾ ਆ, ਆਪੇ ਤੋਂ ਬਾਹਰ ਹੋ ਜਾਂਦਾ ਹੈ। ਤੇ ਜਦੋਂ ਕੋਈ ਖੁੱਸ ਜਾਏ, ਕੁਝ ਚਲਾ ਜਾਏ, ਤੇ ਫਿਰ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਹੈ। ਜਦੋਂ ਮਾਨਸਿਕ ਸੰਤੁਲਨ ਉਹ ਇੱਕੋ ਜਿਹਾ ਰਹੇ ਹਰ ਹਾਲਾਤ ਦੇ ਵਿੱਚ, ਜਿਹਨੂੰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕਿਹਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਮਾਨਸਿਕ ਸੰਤੁਲਨ ਇੱਕੋ ਜਿਹਾ ਰਹੇ, ਬਹਿਰੂਨੀ ਤੌਰ ਤੇ ਭਾਵੇਂ ਦੁੱਖ ਹੈ, ਬਾਹਰੀ ਤੌਰ ਤੇ ਭਾਵੇਂ ਸੁੱਖ ਸੁਵਿਧਾਵਾਂ ਨੇ, ਬਹਿਰੂਨੀ ਤੌਰ ਤੇ ਭਾਵੇਂ ਬੰਦਾ ਕਿਸੇ ਉੱਚੇ ਅਹੁਦੇ ਦੇ ਉੱਤੇ ਆਸੀਨ ਹੈ, ਜਾਂ ਬਾਹਰੀ ਤੌਰ ਤੇ ਬੰਦਾ ਉਹ ਬੇਅੰਤ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ ਹੈ, ਜਦੋਂ ਮਾਨਸਿਕ ਸਥਿਤੀ ਦੇ ਉੱਤੇ ਬਹਿਰੂਨੀ ਹਾਲਾਤਾਂ ਦਾ ਕੋਈ ਅਸ ਕੋਈ ਅਸਰ ਨਾ ਹੋਏ, ਉਹ ਬੰਦਾ ਜਿਉਂਦੇ ਜੀ ਮੁਕਤ ਹੈ। ਤੇ ਅੰਮ੍ਰਿਤਮਈ ਪਾਵਨ gurbani ਨੇ ਇਸੇ ਮੁਕਤੀ ਦੀ ਗੱਲ ਕੀਤੀ ਹੈ। ਇੱਥੇ ਤਾਂ ਨਹੀਂ ਤਾਂ ਪਿਆਰਿਓ, ਦੂਜਿਆਂ ਨੂੰ ਮਰਨ ਤੋਂ ਬਾਅਦ ਮੁਕਤੀ ਵੰਡਣ ਵਾਲੇ ਇਹੋ ਜਿਹੇ ਪਖੰਡੀਆਂ ਦੇ ਨਾਲ ਅੱਜ ਇਸ ਸਮੇਂ ਦੇ ਵਿੱਚ ਸਮਾਜ ਭਰਿਆ ਪਿਆ ਆ। ਕਿੰਨੀਆਂ ਘਟਨਾਵਾਂ ਨੇ ਜਿਹੜੇ ਦੂਜਿਆਂ ਨੂੰ ਮੁਕਤ ਕਰਨ ਦਾ ਉਪਦੇਸ਼ ਦਿੰਦੇ ਨੇ, ਨਾਮ ਵੰਡਣ ਦੀ ਗੱਲ ਕਰਦੇ ਨੇ, ਦੂਜਿਆਂ ਨੂੰ ਮੁਕਤ ਕਰਨ ਦਾ ਉਪਦੇਸ਼ ਦੇਣ ਦੀਆਂ ਗੱਲਾਂ ਕਰਦੇ ਨੇ, ਪਰ ਆਪ ਕਾਮ ਦੇ ਵਿੱਚ ਬਿਲਕੁਲ ਡੁੱਬੇ ਹੋਏ ਨੇ। ਆਪ ਕਾਮ ਦੇ ਵਿੱਚ ਡੁੱਬਿਆਂ ਹੋਇਆਂ ਨੇ ਅਨੇਕਾਂ ਤਰ੍ਹਾਂ ਦੀਆਂ ਕਰਤੂਤਾਂ ਕੀਤੀਆਂ, ਭਾਵੇਂ ਛੁਪ ਛੁਪਾ ਕੇ ਕੀਤੀਆਂ, ਪਰ ਉਹ ਸਮਾਜ ਦੇ ਸਾਹਮਣੇ ਆਈਆਂ। ਅੱਜ ਉਹ ਆਪਣੀਆਂ ਉਹਨਾਂ ਕਰਤੂਤਾਂ ਦਾ ਸਦਕਾ ਸਜ਼ਾਵਾਂ ਕੱਟ ਰਹੇ ਨੇ। ਭਾਵੇਂ ਕਿ ਦੂਜੇ ਪਾਸੇ ਰਾਜਸੀ ਤੰਤਰ ਵੱਲੋਂ ਪੂਰੀ ਮਦਦ ਉਹਨਾਂ ਨੂੰ ਹਾਸਲ ਹੈ। ਇਹੀ ਕਾਰਨ ਸਮੇਂ ਸਿਰ ਜਦੋਂ ਵੀ ਕਿਤੇ ਚੁਣਾਵ ਹੋਣ, ਇੱਦਾਂ ਦੇ ਉਹ ਪਖੰਡੀ ਜੇਲ੍ਹਾਂ ਦੇ ਵਿੱਚੋਂ ਬਾਹਰ ਆ ਹੀ ਜਾਂਦੇ ਨੇ। ਤੇ ਸੋਸ਼ਲ ਮੀਡੀਆ ਦੇ ਉੱਤੇ ਤਾਂ ਇੱਦਾਂ ਦੀਆਂ ਕਹਾਵਤਾਂ ਬਣੀਆਂ ਵੀ ਅਸਲ 'ਚ ਉਹ ਪਖੰਡੀ ਉਹ ਬਾਹਰ ਛੁੱਟੀ ਤੇ ਨਹੀਂ ਆਉਂਦੇ, ਬਲਕਿ ਉਹ ਚੁਣਾਵ ਕਰਾਉਣ ਲਈ ਹੀ ਬਾਹਰ ਆਉਂਦੇ ਨੇ। ਅਸਲ 'ਚ ਚੁਣਾਵ ਕਰਾਉਣ ਦਾ ਅਧਿਕਾਰ ਹੈ ਹੀ ਉਹਨਾਂ ਕੋਲ ਸ਼ਾਇਦ। ਇਹੀ ਕਾਰਨ ਜਦੋਂ ਵੀ ਕਿਤੇ ਭਾਰਤ ਦੇ ਕਿਸੇ ਕੋਨੇ ਦੇ ਉੱਤੇ, ਕਿਸੇ ਕੋਨੇ ਦੇ ਵਿੱਚ ਚੁਣਾਵ ਹੋਣ ਤੇ ਉਹਨਾਂ ਪਖੰਡੀਆਂ ਨੂੰ ਜਿਹੜੇ ਵੱਡੇ ਵੱਡੇ ਅਪਰਾਧਾਂ ਦੀਆਂ ਸਜ਼ਾ ਭੋਗ ਰਹੇ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਤੇ ਵੈਸੇ ਉਹ ਮੁਕਤੀ ਦੇਣ ਵਾਲੇ ਮੰਨੇ ਜਾਂਦੇ ਨੇ, ਵੈਸੇ ਉਹ ਨਾਮ ਦੀ ਦਾਤ ਵੰਡ ਵੰਡ ਕੇ ਦਿਖਾਵਾ ਇਹ ਕਰਦੇ ਨੇ ਵੀ ਨਾਮ ਵੰਡ ਕੇ ਤੁਹਾਨੂੰ ਮੁਕਤ ਕਰਨ ਵਾਲੇ ਆ। ਤਾਂ ਹੀ ਭਗਤ ਜੀ ਨੇ ਜ਼ਿਕਰ ਕੀਤਾ ਵੀ ਇਸ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਬੰਦੇ ਤੂੰ ਅਹੰਕਾਰ ਨਾ ਕਰ, ਤੇਰੀ ਨਾਮ ਅਜੇ ਬੰਨੇ ਨਹੀਂ ਲੱਗੀ, ਕੋਈ ਪਤਾ ਨਹੀਂ ਕਦੋਂ ਤੂੰ ਇਸ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਡੁੱਬ ਜਾਣਾ ਆ। ਭਗਤ ਨਾਮਦੇਵ ਜੀ ਤਾਂ ਹੀ ਜ਼ਿਕਰ ਕਰਦੇ, ਕੈਸੇ ਮਨ ਤਰੇਗਾ ਰੇ ਸੰਸਾਰ ਸਾਗਰ ਬਿਖੈ ਕੋ ਬਨਾ, ਹੇ ਮਨ ਤੂੰ ਕਿਵੇਂ ਤਰੇਗਾ? ਤੇ ਫਿਰ ਤਰੇਗਾ ਕਿਵੇਂ ਮਨ? ਇੱਕ ਤਾਂ ਸੰਸਾਰ ਸਾਗਰ ਹੈ, ਦੂਜਾ ਇਹਦੇ ਅੰਦਰ ਬਿਖੈ ਕੋ ਬਨਾ, ਇਹ ਵਿਸ਼ੇ ਵਿਕਾਰਾਂ ਦੇ ਜਲ ਨਾਲ ਭਰਿਆ ਹੋਇਆ ਹੈ। ਇਹਦੇ 'ਚ ਲੋਭ, ਇਹਦੇ 'ਚ ਕਾਮ ਦੀਆਂ ਉੱਚੀਆਂ ਉੱਚੀਆਂ ਲਹਿਰਾਂ ਨੇ, ਇਹਦੇ ਇਹਦੇ 'ਚ ਮੋਹ ਰੂਪੀ ਚਿੱਕੜ ਹੈ। ਤੇ ਦੂਜਾ ਮਨ ਭੁੱਲਿਆ ਹੋਇਆ ਆ। ਦੂਜੀ ਮੁਸ਼ਕਲ ਇਹ ਹੈ, ਝੂਠੀ ਮਾਇਆ ਦੇਖ ਕੇ ਭੂਲਾ ਰੇ ਮਨਾ। ਦੂਜੀ ਮੁਸ਼ਕਲ ਇਹ ਹੈ ਵੀ ਝੂਠੀ ਮਾਇਆ ਨੂੰ, ਨਾਸ਼ਵੰਤ ਪਦਾਰਥਾਂ ਨੂੰ, ਨਾਸ਼ਵੰਤ ਵਡਿਆਈ ਨੂੰ, ਉਸ ਚਕਾਚੌਂਧ ਨੂੰ ਬੰਦਾ ਵੇਖ ਕੇ ਭੁੱਲ ਗਿਆ ਜਿਹੜੀ ਚਕਾਚੌਂਧ ਨੇ ਹਮੇਸ਼ਾ ਨਹੀਂ ਰਹਿਣਾ। ਇਸ ਮਾਇਆ ਕੀ ਸ਼ੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਈ। ਉਹਨਾਂ ਅਹੁਦਿਆਂ ਦੇ ਅਹੰਕਾਰ ਦੇ ਨਸ਼ੇ ਦੇ ਵਿੱਚ ਬੰਦਾ ਚੂਰ ਹੋ ਚੁੱਕਾ ਹੈ ਤੇ ਉਹਨਾਂ ਦੀ ਪ੍ਰਾਪਤੀ ਦੇ ਲਈ ਬੰਦਾ ਆਪਣੇ ਜ਼ਮੀਰ ਤੱਕ ਦਾ ਸੌਦਾ ਕਰ ਰਿਹਾ ਹੈ, ਜਿਨ੍ਹਾਂ ਅਹੁਦਿਆਂ ਨੇ ਸਦੀਵੀ ਬਣੇ ਨਹੀਂ ਰਹਿਣਾ। ਝੂਠੀ ਮਾਇਆ ਦੇਖ ਕੇ ਭੂਲਾ ਰੇ ਮਨਾ। ਉਹਨਾਂ ਝੂਠੇ ਅਹੁਦਿਆਂ ਦੇ ਕਰਕੇ ਬੰਦਾ ਆਪਣੀ ਜ਼ਮੀਰ ਤੱਕ ਦਾ ਸੌਦਾ ਕਰਨ ਨੂੰ ਤਿਆਰ ਹੈ, ਆਪਣਾ ਈਮਾਨ ਵੇਚਣ ਨੂੰ ਤਿਆਰ ਹੈ।
ਹੁਣ ਭਗਤ ਜੀ ਕਹਿੰਦੇ ਕਿਵੇਂ ਤਰੇਗਾ? ਇੱਕ ਤਾਂ ਸੰਸਾਰ ਸਮੁੰਦਰ ਹੈ, ਦੂਜਾ ਇਹਦੇ 'ਚ ਵਿਸ਼ੇ ਵਿਕਾਰਾਂ ਦਾ ਜਲ ਹੈ, ਤੀਜੀ ਗੱਲ ਉੱਚੀਆਂ ਉੱਚੀਆਂ ਲਹਿਰਾਂ ਉੱਠ ਰਹੀਆਂ ਨੇ, ਮੋਹ ਰੂਪੀ ਚਿੱਕੜ ਹੈ। ਤੇ ਫਿਰ ਬਦਕਿਸਮਤੀ ਇਹ ਹੈ ਵੀ ਮਨ ਝੂਠੀ ਮਾਇਆ ਦੇ ਪਿੱਛੇ ਲੱਗ ਕੇ ਭੁੱਲਿਆ ਪਿਆ। ਝੂਠੀ ਮਾਇਆ ਦੇਖ ਕੇ ਭੁਲਾ ਰੇ ਮਨਾ। ਇਸ ਕਰਕੇ ਭਗਤ ਜੀ ਨੇ ਸਵਾਲ ਖੜਾ ਕੀਤਾ, ਹੇ ਮਨ ਤੂੰ ਕਿਵੇਂ ਤਰੇਗਾ? ਫਿਰ ਪਹਿਲਾ ਪਦਾ, ਪਾਰ ਬ੍ਰਹਮ ਜੇ ਚੀਨਸੀ ਆਸਾ ਤੇ ਨਾ ਭਾਵਸੀ। ਫਿਰ ਇਹਦੇ ਚ ਬਾਕੀ ਪਦਿਆਂ ਰਾਹੀਂ ਭਗਤ ਜੀ ਨੇ ਤਰਨ ਦਾ ਰਾਹ ਦੱਸਿਆ ਵੀ ਮਨ ਕਿਵੇਂ ਤਰੇਗਾ। ਮਨ ਤਾਂ ਤਰੇਗਾ ਜਦੋਂ ਉਸ ਰੱਬ ਨੂੰ ਪਛਾਣੇਗਾ। ਚੀਨਸੀ ਦਾ ਅੱਖਰੀ ਅਰਥ ਹੁੰਦਾ ਪਛਾਣਨਾ। ਆਸਾ ਤੇ ਨਾ ਭਾਵਸੀ, ਜਿਹੜੇ ਰੱਬ ਨੂੰ ਪਛਾਣ ਲੈਂਦੇ ਨੇ ਉਹਨਾਂ ਅੰਦਰੋਂ ਹੋਰ ਖੁਆਇਸ਼ਾਂ ਮੁੱਕ ਜਾਂਦੀਆਂ। ਆਸਾ ਤੇ ਨਾ ਭਾਵਸੀ, ਹੋਰ ਆਸਾਵਾਂ ਖੁਆਇਸ਼ਾਂ ਉਹਨਾਂ ਨੂੰ ਭਾਉਂਦੀਆਂ ਨਹੀਂ, ਚੰਗੀਆਂ ਨਹੀਂ ਲੱਗਦੀਆਂ। ਉਹ ਤਾਂ ਮੋਤੀ ਤਾਂ ਮੰਦਰ ਊਸਰੈ, ਰਤਨੀ ਤਾਂ ਹੋਹੈ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ। ਉਹ ਤਾਂ ਅਰਦਾਸ ਕਰਦੇ ਨੇ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਹਰ ਬਿਨ ਕਿਛੂ ਨਾ ਲਾਗਈ ਭਗਤਨ ਕੋ ਮੀਠਾ। ਹੋਰ ਖੁਆਇਸ਼ਾਂ ਉਹਨਾਂ ਦੇ ਮਨ ਅੰਦਰੋਂ ਬਿਲਕੁਲ ਵਿਸਰ ਜਾਂਦੀਆਂ ਨੇ, ਹੋਰ ਕਿਸੇ ਤਰ੍ਹਾਂ ਦੀ ਖੁਆਇਸ਼ ਨਹੀਂ। ਰਾਜ ਨਾ ਚਾਹੋ ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ। ਉਹ ਗੁਰੂ ਦੇ ਸਿਧਾਂਤਾਂ, ਗੁਰੂ ਦੀ ਮਰਿਆਦਾ ਦੇ ਉੱਤੇ ਪਹਿਰਾ ਦਿੰਦਿਆਂ ਹੋਇਆਂ ਸੌ ਤਰ੍ਹਾਂ ਦੇ ਅਹੁਦੇ ਕੁਰਬਾਨ ਕਰ ਜਾਂਦੇ ਨੇ। ਇਤਿਹਾਸ ਸਾਡੇ ਸਾਹਮਣੇ ਹੈ, ਕਿੰਨੇ ਅਹੁਦਿਆਂ ਦਾ ਲਾਲਚ ਦਿੱਤਾ ਗਿਆ, ਪਰ ਉਹਨਾਂ ਜਿਨ੍ਹਾਂ ਨੇ ਰੱਬ ਨੂੰ ਪਛਾਣ ਲਿਆ ਉਹਨਾਂ ਨੇ ਵੱਡੇ ਤੋਂ ਵੱਡੇ ਅਹੁਦਿਆਂ ਨੂੰ ਠੋਕਰਾਂ ਮਾਰ ਦਿੱਤੀਆਂ। ਕਿੰਨੀ ਤਰ੍ਹਾਂ ਦਾ ਲਾਲਚ ਦਿੱਤਾ ਗਿਆ, ਜਿਨ੍ਹਾਂ ਨੇ ਰੱਬ ਦੀ ਪਛਾਣ ਕੀਤੀ ਉਹ ਕਾਮ ਦੀਆਂ ਲਹਿਰਾਂ ਦੇ ਵਿੱਚੋਂ ਉੱਭਰ ਗਏ। ਇਹੀ ਕਾਰਨ ਇਤਿਹਾਸ ਪੜ੍ਹ ਲਓ, ਕਿੰਨੀਆਂ ਘਟਨਾਵਾਂ। ਕਿਤੇ ਕੋਈ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੋਈ ਬ੍ਰਾਹਮਣ ਆਉਂਦਾ ਆਪਣੀ ਪਤੀ ਨੂੰ ਪਤਨੀ ਨੂੰ ਛਡਵਾਉਣ ਲਈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਸਾਹਿਬਜ਼ਾਦਾ ਅਜੀਤ ਸਿੰਘ ਦੀ ਡਿਊਟੀ ਲਾਉਂਦੇ ਹੈ। ਕਿਤੇ ਕੋਈ ਕਪੂਰੀ ਦੇ ਲੋਕ ਬਾਬਾ ਬੰਦਾ ਸਿੰਘ ਬਹਾਦਰ ਦੇ ਪਾਸ ਜਾ ਕੇ ਫਰਿਆਦ ਕਰਦੇ ਨੇ ਤੇ ਬਾਬਾ ਬੰਦਾ ਸਿੰਘ ਬਹਾਦਰ ਅਯਾਸ਼ ਵਿਕਾਰ ਜਿਹੜਾ ਗੈਰ ਇਸਲਾਮਿਕ ਵਿਚਾਰਧਾਰਾ ਨਾਲ ਜਿਹੜੇ ਸੰਬੰਧਿਤ ਲੋਕ ਸਨ ਉਹਨਾਂ ਦੀਆਂ ਬਹੁ ਬੱਚੀਆਂ ਨੂੰ ਉਹ ਗ੍ਰਿਫਤਾਰ ਕਰਕੇ ਉਹਨਾਂ ਦੀ ਇੱਜ਼ਤ ਲੁੱਟਦੇ ਸਨ। ਬਾਬਾ ਬੰਦਾ ਸਿੰਘ ਬਹਾਦਰ ਨੇ ਇਹੋ ਜਿਹੇ ਅਯਾਸ਼ ਮਕਾਰ ਹਾਕਮਾਂ ਦੀ ਕੈਦ ਦੇ ਵਿੱਚੋਂ ਬੱਚੀਆਂ ਨੂੰ ਛਡਾਇਆ ਤੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ। ਕਿਤੇ ਸਤਾਰਾਂ ਸੌ ਇਕਾਹਠ ਈਸਵੀ ਦੇ ਵਿੱਚ ਅਬਦਾਲੀ ਗ੍ਰਿਫਤਾਰ ਕਰਕੇ ਬੱਚੀਆਂ ਨੂੰ ਲੈ ਕਰਕੇ ਜਾਂਦਾ ਹੈ, ਕਾਮ ਦੇ ਨਸ਼ੇ ਦੇ ਵਿੱਚ ਚੂਰ ਹੋਇਆ, ਪਰ ਕਾਮ ਦੇ ਲਹਿਰਾਂ ਤੋਂ ਉੱਭਰ ਚੁੱਕੇ ਗੁਰੂ ਦੇ ਸਿੱਖ ਪਿਆਰੇ ਜੱਸਾ ਸਿੰਘ ਆਹਲੂਵਾਲੀਆ ਉਹਨਾਂ ਦੀ ਅਗਵਾਈ ਹੇਠਾਂ ਉਹਨਾਂ ਬੱਚੀਆਂ ਨੂੰ ਆਜ਼ਾਦ ਕਰਵਾਉਂਦੇ ਨੇ।
ਕਿਤੇ ਸੰਨ ਸਤਾਰਾਂ ਸੌ ਤਰੇਹਠ ਈਸਵੀ ਦੇ ਵਿੱਚ ਘਟਨਾ ਵਾਪਰਦੀ ਹੈ, ਕਿਤੇ ਸੰਨ ਸਤਾਰਾਂ ਸੌ ਤਿਹੱਤਰ ਈਸਵੀ ਗੰਗਾ ਜਮਨਾ ਦੇ ਵਿਚਕਾਰ ਦਾ ਇਲਾਕਾ, ਉੱਥੋਂ ਦਾ ਹਾਕਮ ਹਸਨ ਖਾਂ ਅਹਿਲਕਾਰ, ਜਿਹੜਾ ਗੈਰ ਇਸਲਾਮਿਕ ਵਿਚਾਰਧਾਰਾ ਨਾਲ ਸੰਬੰਧ ਰੱਖਣ ਵਾਲੇ ਉਹਨਾਂ ਦੀਆਂ ਬੱਚੀਆਂ ਨੂੰ ਚੁੱਕ ਕੇ ਲੈ ਜਾਂਦਾ ਹੈ। ਤੇ ਸਰਦਾਰ ਬਘੇਲ ਸਿੰਘ, ਸਰਦਾਰ ਕਰਮ ਸਿੰਘ, ਉਹ ਜਿਹੜੇ ਉਸ ਸਮੇਂ ਦੇ ਆਗੂ ਸਨ, ਉਹਨਾਂ ਨੇ ਉਹਨੂੰ ਸਬਕ ਸਿਖਾਇਆ, ਉਹਦੀ ਕੈਦ ਦੇ ਵਿੱਚੋਂ ਬੱਚੀਆਂ ਨੂੰ ਆਜ਼ਾਦ ਕਰਵਾਇਆ ਔਰ ਇਤਿਹਾਸ ਗਵਾਹ ਆ, ਉਹਨਾਂ ਨੂੰ ਘਰੋਂ ਘਰੀ ਪਹੁੰਚਾਇਆ। ਤੇ ਜਿਨ੍ਹਾਂ ਦੇ ਘਰ ਦੀਆਂ ਉਹ ਬੱਚੀਆਂ ਸਨ, ਉਹਨਾਂ ਨੇ ਲੈਣ ਤੋਂ ਇਨਕਾਰ ਕਰ ਦਿੱਤਾ। ਤੇ ਇਤਿਹਾਸ ਕਹਿੰਦਾ ਆ, ਖਾਲਸੇ ਨੇ ਕਿਹਾ ਵੀ ਇਹ ਧੀਆਂ ਇਹ ਖਾਲਸੇ ਦੀਆਂ ਬੱਚੀਆਂ ਨੇ, ਜੇ ਇਹਨਾਂ ਨੂੰ ਸੰਭਾਲਣ ਤੋਂ, ਇਹਨਾਂ ਦੀਆਂ ਜ਼ਿੰਮੇਵਾਰੀਆਂ ਤੋਂ ਇਨਕਾਰੀ ਹੋਏ ਤੇ ਜਿਵੇਂ ਉਹਨਾਂ ਜ਼ਾਲਮਾਂ ਨੂੰ ਸਬਕ ਸਿਖਾਇਆ, ਉੱਦਾਂ ਤੁਹਾਨੂੰ ਵੀ ਸਬਕ ਸਿਖਾਇਆ ਜਾਏਗਾ। ਤੇ ਇਤਿਹਾਸ ਕਹਿੰਦਾ ਤੀਹ ਹਜ਼ਾਰੀ ਖਾਲਸੇ ਨੇ ਇੱਕ ਬੱਚੀ ਨੂੰ ਆਜ਼ਾਦ ਕਰਵਾਇਆ ਤੇ ਉਸ ਬੱਚੀ ਨੂੰ ਖਾਲਸੇ ਦੀ ਧੀ ਹੋਣ ਦਾ ਮਾਣ ਦਿੱਤਾ। ਤੀਹ ਹਜ਼ਾਰ ਗੁਰੂ ਕੇ ਖਾਲਸੇ, ਗੁਰੂ ਕੇ ਸਿੱਖਾਂ ਨੇ ਇੱਕ ਇੱਕ ਰੁਪਈਆ ਉਸ ਬੱਚੀ ਦੀ ਝੋਲੀ ਦੇ ਵਿੱਚ ਪਾ ਕੇ ਇੱਦਾਂ ਖਾਲਸੇ ਨੇ ਸ਼ਗਨ ਦੇ ਕੇ ਉਸ ਬੱਚੀ ਨੂੰ ਘਰੇ ਘਰੀ ਤੋਰਿਆ ਸੀਗਾ। ਭਾਵ ਜਿਨ੍ਹਾਂ ਨੇ ਰੱਬ ਨੂੰ ਪਛਾਣ ਲਿਆ ਉਹ ਕਾਮ ਦੀਆਂ ਲਹਿਰਾਂ ਦੇ ਵਿੱਚ ਡੁੱਬੇ ਨਹੀਂ, ਜਿਨ੍ਹਾਂ ਨੇ ਰੱਬ ਨੂੰ ਪਛਾਣ ਲਿਆ ਉਹ ਲੋਭ ਦੀਆਂ ਲਹਿਰਾਂ ਦੇ ਵਿੱਚ ਡੁੱਬੇ ਨਹੀਂ। ਸੰਨ ਸਤਾਰਾਂ ਸੌ ਛੱਬੀ ਈਸਵੀ ਦੀ ਘਟਨਾ ਆ, ਗੁਰੂ ਕੇ ਸਿੱਖਾਂ ਨੇ ਫੈਸਲਾ ਕੀਤਾ ਵੀ ਸਰਕਾਰੀ ਖਜ਼ਾਨੇ ਲੁੱਟੇ ਜਾਣਗੇ। ਸਿਆਲਕੋਟੀਏ, ਸਿਆਲਕੋਟ ਦਾ ਇੱਕ ਹਾਕਮ ਜਿਹੜਾ ਰਕਮ ਲੈ ਕੇ ਜਾ ਰਿਹਾ ਸੀ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਾਉਣ ਲਈ, ਪ੍ਰਤਾਪ ਚੰਦ ਉਹਦਾ ਨਾਮ ਆਉਂਦਾ ਹੈ, ਉਹਦੇ ਤੋਂ ਗੁਰੂ ਕੇ ਸਿੱਖਾਂ ਨੇ ਉਹ ਖਜ਼ਾਨਾ ਲੁੱਟਿਆ। ਪਰ ਜਦੋਂ ਪਤਾ ਲੱਗਾ ਵੀ ਅਜੇ ਉਹਨੇ ਖਜ਼ਾਨਾ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਨਹੀਂ ਸੀ ਕਰਵਾਇਆ, ਇਸੇ ਕਰਕੇ ਸਾਰਾ ਖਜ਼ਾਨਾ ਉਹਨੂੰ ਭਰਨਾ ਪਏਗਾ। ਪੁੱਛ ਪੜਤਾਲ ਕਰਦਿਆਂ ਸਿਆਲਕੋਟ ਦੀ ਧਰਤੀ ਤੇ ਸਿੱਖ ਪਹੁੰਚੇ, ਜਿੰਨਾ ਮਾਲ ਲੁੱਟਿਆ ਗਿਆ ਸੀ ਸਾਰਾ ਪ੍ਰਤਾਪ ਚੰਦ ਨੂੰ ਵਾਪਸ ਲੁਟਾ ਦਿੱਤਾ। ਜਿਹੜੇ ਰੱਬ ਨੂੰ ਪਛਾਣ ਲੈਂਦੇ ਨੇ ਉਹ ਭਗਤ ਨਾਮਦੇਵ ਜੀ ਕਹਿੰਦੇ ਡੁੱਬਦੇ ਨਹੀਂ। ਪਾਰ ਬ੍ਰਹਮ ਜੇ ਚੀਨਸੀ ਆਸਾ ਤੇ ਨਾ ਭਾਵਸੀ, ਰਾਮਾ ਭਗਤਾਂ ਚੇਤੀ ਚੇਤੀਅਲੇ ਅਚਿੰਤ ਮਨ ਰਾਖਸੀ। ਜਿਹੜੇ ਰਮੇ ਹੋਏ ਉਸ ਨਿਰੰਕਾਰ ਪ੍ਰਭੂ ਨੂੰ ਚੇਤੇ ਰੱਖਦੇ ਨੇ, ਉਹਨਾਂ ਦਾ ਮਨ ਇਹਨਾਂ ਵਿਕਾਰਾਂ ਤੋਂ ਫਿਰ ਅਚਿੰਤ ਹੋ ਜਾਂਦਾ ਹੈ। ਛੀਪੇ ਕੇ ਘਰ ਜਨਮ ਦੈਲਾ ਗੁਰ ਉਪਦੇਸ਼ ਪਹਿਲਾ। ਭਾਵੇਂ ਛੀਪੇ ਦੇ ਘਰ ਭਗਤ ਨਾਮਦੇਵ ਜੀ ਕਹਿੰਦੇ ਮੈਨੂੰ ਜਨਮ ਪ੍ਰਾਪਤ ਹੋਇਆ, ਪਰ ਰੱਬੀ ਕਿਰਪਾ ਦਾ ਸਦਕਾ ਗੁਰੂ ਦਾ ਚੰਗਾ ਉਪਦੇਸ਼ ਮੈਨੂੰ ਮੁਯੱਸਰ ਹੋਇਆ, ਮੈਨੂੰ ਪ੍ਰਾਪਤ ਹੋਇਆ।
ਸੰਤਾਂ ਕੈ ਪ੍ਰਸਾਦ ਨਾਮਾ ਹਰ ਭੇਟੁਲਾ। ਤੇ ਕਹਿੰਦੇ ਗੁਰਮੁਖ ਪਿਆਰਿਆਂ ਦੇ ਪ੍ਰਸਾਦ ਦਾ ਸਦਕਾ, ਉਹਨਾਂ ਦੀ ਕਿਰਪਾ ਦਾ ਸਦਕਾ, ਗੁਰੂ ਦੇ ਉਪਦੇਸ਼, ਸੰਤਾਂ ਦੀ ਸੰਗਤ ਦੇ ਵਿੱਚੋਂ ਗੁਰੂ ਦੇ ਉਪਦੇਸ਼ ਦੀ ਕਮਾਈ ਕਰਦਿਆਂ ਮੈਨੂੰ ਨਾਮਦੇਵ ਨੂੰ ਉਹ ਹਰੀ ਪ੍ਰਭੂ ਪ੍ਰਾਪਤ ਹੋ ਗਿਆ। ਮੈਂ ਨਾਮਦੇਵ ਨੇ ਜਿਉਂਦੇ ਜੀ ਮੁਕਤੀ ਹਾਸਲ ਕਰ ਲਈ ਹੈ। ਮੇਰਾ ਮਨ ਜਿਉਂਦੇ ਜੀ ਇਹਨਾਂ ਵਿਕਾਰਾਂ ਦੀਆਂ ਲਹਿਰਾਂ ਦੇ ਵਿੱਚੋਂ ਉੱਭਰ ਗਿਆ ਹੈ। ਮੈਂ ਜਿਉਂਦੇ ਜੀ ਇਹਨਾਂ ਵਿਕਾਰਾਂ ਦੀ ਦਲਦਲ ਦੇ ਵਿੱਚ ਧੱਸਣ ਤੋਂ ਬਚ ਗਿਆ ਹਾਂ। ਤੋ ਭਗਤ ਨਾਮਦੇਵ ਜੀ ਨੇ ਇਸ ਪਾਵਨ ਸ਼ਬਦ ਅੰਦਰ ਕਿਰਪਾ ਕੀਤੀ, ਹੇ ਮਨ ਤੂੰ ਕਿਵੇਂ ਤਰੇਂਗਾ? ਕਿਉਂਕਿ ਇੱਕ ਤਾਂ ਜਿੱਥੋਂ ਤੂੰ ਤਰਨਾ ਉਹ ਸੰਸਾਰ ਹੈ ਤੇ ਸਮੁੰਦਰ ਨਿਆਈ ਹੈ, ਦੂਜਾ ਉਹਦੇ 'ਚ ਵਿਕਾਰਾਂ ਦੀਆਂ ਉੱਚੀਆਂ ਉੱਚੀਆਂ ਲਹਿਰਾਂ ਨੇ, ਤੀਜਾ ਮਨ ਦੀ ਬਦਕਿਸਮਤੀ ਹੈ, ਮਨ ਝੂਠੀ ਮਾਇਆ ਪਿੱਛੇ ਲੱਗ ਕੇ ਮਨ ਭੁੱਲ ਚੁੱਕਾ ਆ। ਤੇ ਇਹਦੇ ਤਰਨ ਦਾ ਇੱਕੋ ਇੱਕ ਤਰੀਕਾ ਆ, ਜੇ ਉਸ ਰੱਬ ਦਾ ਲੜ ਫੜ ਲਏ, ਜੇ ਮਾਲਕ ਪ੍ਰਭੂ ਦੇ ਗੁਣਾਂ ਦਾ ਓਟ ਆਸਰਾ ਲਏ ਤਾਂ ਮਨ ਤਰ ਸਕਦਾ। ਗੁਰੂ ਕਿਰਪਾ ਕਰੇ ਪਾਵਨ ਸ਼ਬਦ ਦੀ ਇਹ ਵਿਚਾਰ ਸਾਡੇ ਸਾਰਿਆਂ ਦੇ ਹਿਰਦਿਆਂ ਅੰਦਰ ਵਸ ਜਾਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ ਹੈ। ਆਪ ਸਾਰੀਆਂ ਸੰਗਤਾਂ ਦਾ ਧੰਨਵਾਦ, ਸਮੁੱਚੇ ਪ੍ਰਬੰਧ ਦਾ ਧੰਨਵਾਦ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਪਾਵਨ ਬਾਣੀ ਦੀ ਇਹ ਵਿਚਾਰ ਜੀਵਨ ਅੰਦਰ।